ਰਾਮ ਤੀਰਥ ਦੇ ਵਾਲਮੀਕੀ ਆਸ਼ਰਮ ਵਿੱਚ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਨੀ ਅਤੇ ਬੱਬੀ ਪਹਿਲਵਾਨ ਨੇ ਧੂਨਾ ਸਾਹਿਬ ਟਰਸਟ ਦੇ ਸੰਤ ਮਲਕੀਤ ਨਾਥ ਜੀ ਦੇ ਆਸ਼ਰਮ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਉਹਨਾਂ ਨੇ ਲੋਕਾਂ ਨੂੰ ਰਾਮ ਤੀਰਥ ਦੇ ਮੇਲੇ ਦੀ ਵਧਾਈ ਦਿੱਤੀ। ਇਸ ਮੌਕੇ ਚੇਅਰਮੈਨ ਓਮ ਪ੍ਰਕਾਸ਼ ਕੱਬਰ ਨੇ ਸੰਤ ਸਮਾਜ ਤੇ ਸਾਰੇ ਲੋਕਾਂ ਨੂੰ ਆਪਸੀ ਭਾਈਚਾਰਾ ਕਾਇਮ ਰੱਖਣ ਦੀ ਅਪੀਲ ਕੀਤੀ।
ਮੈਂ ਅੱਜ ਆਪਣੇ ਗੁਰੂਆਂ ਦੀ ਗੱਦੀ ਤੇ ਤੇ ਆਪਣੇ ਮਹਾਂਗੁਰੂ ਜਿਹੜੇ ਸਾਡੇ ਗੱਦੀ ਨਸ਼ੀਨ ਨੇ ਤੇ ਬਾਬਾ ਮਲਕੀਤ ਨਾਥ ਜੀ, ਉਹਨਾਂ ਦੇ ਪੈਰਾਂ ਦੀ ਧੂੜ ਨੂੰ ਮੱਥੇ ਤੇ ਲਾਉਣ ਲਈ ਆਇਆ, ਕਿਉਂਕਿ ਇਹਨਾਂ ਦਾ ਆਸ਼ੀਰਵਾਦ ਮੇਰੇ ਤੇ ਹਮੇਸ਼ਾ ਹੀ ਰਿਹਾ ਤੇ ਮੈਂ ਆਸ ਕਰਦਾ ਮੇਰੇ ਤੇ, ਮੇਰੇ ਪਰਿਵਾਰ ਤੇ ਔਰ ਮੇਰੀ ਪਾਰਟੀ ਦੇ ਇਹਨਾਂ ਦਾ ਆਸ਼ੀਰਵਾਦ ਇੱਦਾਂ ਬਣਿਆ ਰਹੇ। ਔਰ ਸਾਰਾ ਹੀ ਜੋ ਬਰਾਦਰੀ ਮੇਰੀ ਸਮਾਜ ਆ, ਉਹਨਾਂ ਨੂੰ ਵੀ ਚਾਹੀਦਾ ਕਿ ਰਲ ਮਿਲ ਕੇ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣ, ਤਾਂ ਜੋ ਜਿਹੜੇ ਮਾੜੇ ਮੋਟੇ ਮਨਭੇਦ ਹੈ ਇਹ ਖਤਮ ਕਰਨ। ਇਹ ਸਾਡੀ ਜਿਹੜੀ ਗੱਦੀ ਹੈ, ਜਿੱਥੋਂ ਸਾਨੂੰ ਸ਼੍ਰੀ ਗੁਰੂ ਗਿਆਨਨਾਥ ਜੀ ਨੇ ਆਸ਼ੀਰਵਾਦ ਦਿੱਤਾ, ਕੌਮ ਨੂੰ ਆਸ਼ੀਰਵਾਦ ਦਿੱਤਾ, ਕੌਮ ਚੜ੍ਹਦੀ ਕਲਾ 'ਚ ਹੈ। ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਹੀ ਸਾਰੇ ਹੀ ਚੰਗੀਆਂ ਜਗ੍ਹਾ ਤੇ ਬੈਠੇ ਆ। ਸੋ ਮੈਂ ਗਿਰਧਾਰੀ ਲਾਲ ਜੀ ਜਿਹੜੇ ਸਾਡੇ, ਮੈਂ ਤਾਂ ਹੁਣ ਇਹਨਾਂ ਨੂੰ ਮਹਾਂਗੁਰੂ ਕਹਾਂਗਾ, ਕਿਉਂਕਿ ਇਹ ਸਾਰਿਆਂ ਦੇ ਡੇਰਿਆਂ ਦੇ ਨਾਲ ਹੁਣ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ। ਸੋ ਮੈਂ ਆਸ ਕਰਦਾ ਕਿ ਇਹ ਡੇਰਾ ਬਹੁਤ ਚੜ੍ਹਦੀ ਕਲਾ 'ਚ ਰਹੇਗਾ।
ਮੇਲੇ ਦੀ ਸ਼ੁਰੂਆਤ ਕੁਝ ਦਿਨ ਪਹਿਲਾਂ ਹੋਈ ਹੈ। ਪੂਰੀਆਂ ਸਰਗਰਮੀਆਂ ਦੇ ਨਾਲ ਮੇਲਾ ਚੱਲਦਾ ਹੈ। ਅੱਜ ਵੀ ਹਜ਼ਾਰਾਂ ਦੀ ਤਾਦਾਦ 'ਚ ਲੋਕ ਨਤਮਸਤਕ ਹੋਣ ਵਾਸਤੇ ਆਏ ਹਨ। ਸਾਡੇ ਸ਼ਹਿਰ ਦੇ ਨੇਤਾਗਣ ਬੱਬੀ ਭਲਵਾਨ ਜੀ, ਸਤਿਗੁਰੂ ਗਿਰਧਾਰੀ ਨਾਥ ਜੀ, ਮਲਕੀਤ ਨਾਥ ਜੀ ਨੂੰ ਮੱਥਾ ਟੇਕਣ ਵਾਸਤੇ ਆਏ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ, ਨਾਲ ਨਾਲ ਧੰਨਵਾਦ ਵੀ ਕਰਦੇ ਹਾਂ ਕਿ ਨਾਲ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਗੁਰੂ ਘਰ ਨਾਲ ਜੁੜੇ ਰਹਿਣਾ ਬਹੁਤ ਵਧੀਆ ਹੁੰਦਾ ਹੈ। ਜਿਹੜਾ ਗੁਰੂ ਘਰ ਨਾਲ ਜੁੜਿਆ ਰਹਿੰਦਾ ਹਮੇਸ਼ਾ ਹੀ ਉਹਦੀ ਹੀ ਚੜ੍ਹਦੀ ਕਲਾ ਰਹਿੰਦੀ ਹੈ। ਅਸੀਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਮੇਲਾ ਜਿਹੜਾ 12-13 ਤਰੀਕ ਤਾਈਂ ਚੱਲਣਾ ਹੈ, ਸ਼ਾਂਤਮਈ ਢੰਗ ਨਾਲ ਮੇਲਾ ਚੱਲ ਰਿਹਾ ਹੈ, ਸ਼ਾਂਤਮਈ ਢੰਗ ਨਾਲ ਚੱਲੇਗਾ। ਸਾਡੇ ਪ੍ਰਬੰਧ ਬਿਲਕੁਲ ਸਾਰੇ ਠੀਕ ਹਨ। ਸਾਧ ਸੰਗਤ ਨੂੰ ਇਹ ਬੇਨਤੀ ਹੈ ਕਿ ਪਾਵਨ ਵਾਲਮੀਕੀ ਤੀਰਥ ਗੁਰੂ ਘਰ ਦੇ ਵਿੱਚ ਨਤਮਸਤਕ ਹੋਵੋ, ਆਪਣੇ ਪਰਿਵਾਰ ਦੀ ਖੁਸ਼ਹਾਲੀ ਨੂੰ ਅਗਾਂਹ ਵਧਾਓ। ਧੰਨਵਾਦ। ਜੈ ਵਾਲਮੀਕੀ, ਹਰ ਹਰ
ਹਰ ਹਰ ਵਾਲਮੀਕੀ।